Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੋ ਗਈ ਆ ਕਿੰਨੀ ਸਤੰਬਰ? 3 ਸਤੰਬਰ ਹੋ ਗਈ ਆ ਤੇ ਦਿਨ ਹੈਗਾ ਵਾ ਅੱਜ ਸੋਮਵਾਰ ਦਾ ਤੇ ਮੰਗਲਵਾਰ ਦਾ, ਸੱਚ ਮੰਗਲਵਾਰ। ਤੇ ਸੈਰ ਕਰਨ ਨੂੰ ਚੱਲਿਆ ਸੀ, ਕੈਲੇ ਨੂੰ ਹੀ ਦੱਸਣ ਚੱਲਿਆ ਸੀ ਤੇ ਕੈਲਾ ਆ ਗਿਆ ਵਾ। ਚਲੋ ਵੀ ਇਹਨਾਂ ਨੂੰ ਛੱਡਣ ਚੱਲਿਆ ਸਕੂਲ ਤੇ ਅੱਜ ਇਹਨਾਂ ਦੇ ਸਕੂਲ ਵੀ ਜਾਣਾ 10 ਵਜੇ। ਪਤਾ ਨਹੀਂ ਕੀ ਫੋਟੋ ਫੋਟੋ ਹੋਣੇ ਕੱਲ੍ਹ ਦੀਆਂ, ਰੌਲਾ ਪਾਈ ਖੜੀਆਂ ਤੇ ਤਾਂ ਮੈਂ ਅੱਜ ਕੈਲੇ ਨੂੰ ਇੱਥੇ ਆਇਆ ਸੀ, ਹੁਣ ਕਹਿ ਤਾ ਉਹਨੂੰ ਵੀ ਅੱਜ ਮੈਂ ਛੁੱਟੀ ਤੇ, ਵੀ ਜ਼ਿਆਦਾ ਕੰਮ ਹੋਇਆ, ਹੋਰ ਆਉਂਦਾ ਉਦੋਂ ਬਿਨਾਂ ਕੰਮ ਤਾਂ ਦੱਸ ਦਿਓ ਵੀ ਆ ਜਾਊਂਗਾ 10 ਵਜੇ ਤੋਂ ਬਾਅਦ ਨੂੰ। ਤੇ ਉਹਨੂੰ ਤਾਂ ਭੇਜਤਾ ਹੁਣ। ਤੇ ਟਾਈਮ ਹੋ ਗਿਆ, 7 ਵੱਜ ਕੇ 18 ਮਿੰਟ ਹੋ ਗਏ ਨੇ ਤੇ ਬਸ ਆਉਣ ਵਾਲੀ ਆ ਬੱਗੀ ਇਹਨਾਂ ਦੀ ਸਕੂਲ। ਸੂਰਜ ਨਿਕਲਿਆ ਸਵੇਰੇ ਸਵੇਰੇ, ਨਿੱਕੀ ਨਿੱਕੀ ਕਣੀ ਵੀ ਡਿੱਗਦੀ ਸੀ ਸੁਬਹ ਸੁਬਹ। ਪੰਛੀਆਂ ਦੀ ਚਹਿਚਹਾਟ, ਟਟੀਰੀਆਂ ਨੇ ਰੌਲਾ ਪਾਇਆ ਆ। ਆ ਜਾਓ।
ਮੈਂ ਫਿਰ ਅੱਗੇ ਤੁਰ ਤਾਂ ਤੈਨੂੰ ਮਿਲਦਾ।
ਲੈ ਵੀ ਲਹਿੰਦੇ ਪਾਸਿਓਂ ਬੱਦਲ ਆ ਗਿਆ ਫੇਰ ਇੱਧਰੋਂ ਬਹੁਤ ਜ਼ਿਆਦਾ, ਕਿ ਪਤਾ ਨਹੀਂ ਇੱਥੇ ਰੋਕ ਕੇ ਖੜਿਆ ਹੋਇਆ ਬਣਿਆ ਹੋਇਆ ਸੀ। ਬਸ ਤੁਸੀਂ ਕਰੋ ਵੇਟ, ਆਉਂਦੀ ਬੱਗੀ ਹੁਣੇ, ਫਿਰ ਤੁਹਾਨੂੰ ਚੜ੍ਹਾਉਨੇ ਆ। ਡੇਕਾਂ ਛਾਂਗ ਕੇ ਸੁੱਟੀਆਂ ਪਈਆਂ। ਲੈ ਵੀ ਕੋਠੇ ਦੀ ਛੱਤ ਤੇ ਆਇਆ, ਜਵਾਕਾਂ ਨੂੰ ਸਕੂਲ ਵਾਲੀ ਬੱਗੀ ਤੇ ਚੜ੍ਹਾ ਤਾ ਸੀ। ਤੇ ਇੱਕ ਨਾ ਮੈਨੂੰ ਕੋਠੇ ਤੇ ਵੀਡੀਓ ਬਣਾਉਣਾ ਬਹੁਤ ਵਧੀਆ ਲੱਗਦਾ ਹੁੰਦਾ। ਇੱਥੇ ਨਾ ਸਾਰਿਆਂ ਪਾਸੋਂ ਨਾ ਐਂ ਖੁੱਲ੍ਹਾ ਖੁੱਲ੍ਹਾ ਦਿਖਦਾ ਹੁੰਦਾ, ਬਾਹਰ ਖੇਤ ਤੇ ਚਾਰੋਂ ਤਰਫ ਐਂ ਉੱਤੋਂ ਨਾ ਵਧੀਆ ਦਿਖਦਾ ਸਾਰਾ। ਮਤਲਬ ਪਿੰਡਾਂ ਨਾਲੋਂ, ਜਿਵੇਂ ਵਿੱਚ ਘਰਾਂ ਨਾਲੋਂ ਨਾ ਜਿਹੜਾ ਬਾਹਰ ਦਾ ਮਾਹੌਲ ਹੈ ਨਾ, ਆਹ ਵਧੀਆ ਲੱਗਦਾ ਹੁੰਦਾ, ਠੀਕ ਹੈ। ਬਾਕੀ ਕਈ ਲੋਕ ਤਾਂ ਵੈਸੇ ਸ਼ਹਿਰਾਂ 'ਚ ਰਹਿਣਾ ਪਸੰਦ ਤਾਂ ਕਰਦੇ ਆ, ਸ਼ਹਿਰ ਵੱਲ ਨੂੰ ਵੱਧਦੇ ਆ, ਹੈ ਨਾ। ਪਰ ਜਿਹੜਾ ਇਹੋ ਜਿਹੇ ਮਾਹੌਲ ਵਿੱਚ ਰਹਿੰਦਾ ਹੋਵੇ ਨਾ, ਉਹਨੂੰ ਹੀ ਪਤਾ ਹੁੰਦਾ ਪਿੰਡਾਂ ਦਾ ਨਜ਼ਾਰਾ, ਠੀਕ ਹੈ। ਤੇ ਬਾਕੀ ਦੇਖਦੇ ਹਾਂ ਅੱਜ ਕੀ ਕਰਦੇ ਹਾਂ। ਬਾਕੀ ਪਹਿਲਾਂ ਤਾਂ ਜਾਣਾ ਵਾ ਸਕੂਲ ਨੂੰ, ਸਕੂਲ ਦਾ ਰੌਲਾ ਪਾਇਆ ਹੋਇਆ ਕੱਲ੍ਹ ਦੇ ਜਵਾਕਾਂ ਨੇ। ਤੇ ਅੱਜ ਉੱਥੇ ਕੰਮ ਤਾਂ ਸੀਗਾ, 4 ਕੁ ਕਿੱਲਿਆਂ ਤੇ ਸਪਰੇਅ ਕਰਨੀ ਸੀ ਤੇ 3 ਕਿੱਲਿਆਂ ਤੇ ਯੂਰੀਆ ਸੁੱਟਣੀ ਸੀ। ਹੈਗਾ ਸੀ 2, 3, 300, 350 ਦਾ ਕੰਮ ਤਾਂ ਹੈਗਾ ਸੀ। ਤੇ ਮੈਂ ਉਹਨਾਂ ਨੂੰ ਕਿਹਾ ਜੇ ਹੋਰ ਕੋਈ ਸਪਰੇਅ ਵਗੈਰਾ ਆ ਗਈ ਤਾਂ ਮੈਨੂੰ ਦੱਸ ਦਿਓ, ਮੈਂ ਆ ਜਾਊਂਗਾ, ਤੇ ਨਹੀਂ ਤਾਂ ਫਿਰ ਠੀਕ ਠਾਕ ਆ। ਤੇ ਬਾਕੀ ਤੁਹਾਨੂੰ ਅੱਜ ਇੱਥੋਂ ਨਾ ਥੋੜ੍ਹਾ ਜਿਹਾ ਵਲੌਗ ਇੱਥੋਂ ਬਣਾ ਕੇ ਦਿਖਾਉਂਦੇ ਆ।
ਇੱਧਰੋਂ ਬੱਦਲ ਬੁੱਦਲ ਜਿਹਾ ਗਿਆ ਉੱਡ। ਤੇ ਆਪਾਂ ਅੱਜ ਦੂਜੇ ਚੈਨਲ ਦਾ ਦੇਖਦੇ ਆਂ, ਉਹਦੇ ਤੇ ਵੀਡੀਓ ਟਾਈਮ ਨਾਲ ਕੱਢ ਦਈਏ। ਮੈਂ ਆ ਕੇ ਮੈਨੂੰ ਇੱਦਾਂ ਹੀ ਹੁਣ ਜਿਹੜਾ ਗੋਲ ਬਣਾ ਲਿਆ, ਟਾਰਗੇਟ 60 ਦਿਨਾਂ ਵਿੱਚ 60 ਵੀਡੀਓ, ਉਹਦੇ ਵਿੱਚ ਪਹਿਲੇ ਦਿਨ ਤਾਂ ਰਹਿ ਗਈ, ਕਿਉਂਕਿ ਉਸ ਦਿਨ ਰਾਤ ਨੂੰ ਮੈਂ ਕਰਨੀ ਸੀ ਅਪਲੋਡ, ਪਰ ਰਾਤ ਨੂੰ ਨਾ ਨੈਟਵਰਕ ਘੱਟ ਹੋਣ ਕਰਕੇ ਵੀਡੀਓ ਨਾ ਅਪਲੋਡ ਹੋਈ ਨਹੀਂ। ਉਹ ਦੂਜੇ ਦਿਨ ਤੇ ਗੱਲ ਸਵੇਰ ਤੇ ਚਲੀ ਗਈ। ਤੇ ਤਾਂ ਹੁਣ 2 ਤੇ ਅੱਜ 3, 1 ਤਰੀਕ ਦਾ ਵਿੱਚੋਂ ਜਿਹੜਾ ਉਹ ਛੁੱਟ ਗਿਆ ਦਿਨ। ਚਲੋ ਕੋਈ ਨਹੀਂ, ਬਸ ਹੁਣ ਲਗਾਤਾਰ ਬਸ ਕੰਟੀਨਿਊ ਜਾਰੀ ਰੱਖਾਂਗੇ, ਕਿਉਂਕਿ ਦੋ ਚੈਨਲਾਂ 'ਤੇ ਕੰਮ ਕਰਨਾ ਬਹੁਤ ਜ਼ਿਆਦਾ ਔਖਾ, ਜਦੋਂ ਬੰਦਾ ਇੱਦਾਂ ਦਿਹਾੜੀ ਕਰਕੇ ਨਾ ਤੇ ਫਿਰ ਵਿੱਚ ਨਾਲ ਦੀ ਨਾਲ ਵੀਡੀਓ ਕੱਢਣੀ ਤੇ ਦੂਜਾ ਮੋਬਾਈਲ ਘਰੇ ਹੁੰਦਾ, ਉਹ ਆ ਕੇ ਇੱਥੇ ਕੱਢਣੀ ਹੁੰਦੀ ਹੈ ਫਿਰ, ਤਾਂ ਕਰਕੇ। ਤੇ ਬਾਕੀ ਕੋਈ ਨਹੀਂ, ਠੀਕ ਹੈ, ਸਹੀ ਹੈ, ਜਿਵੇਂ ਚੱਲੀ ਜਾਂਦਾ, ਠੀਕ ਹੈ। ਬਾਕੀ ਜਿਹੜਾ ਉਹ ਇੱਥੇ ਜਿਹਦਾ ਘਰ ਆਉਂਦਾ ਵਾ ਚੈਨਲ, ਮੈਂ ਨਾ ਦੂਸਰੇ ਵੈਸੇ ਚੈਨਲ ਤੇ ਵੀਡੀਓ ਤੇ ਪਾਈ ਹੋਈ ਆ, ਜੋ ਚੈਨਲ ਮੋਨੋਟਾਈਜ਼ ਹੋਣ ਵਾਸਤੇ ਤਿਆਰ ਹੋ ਗਿਆ ਸੀ ਤੇ ਉਹਨਾਂ ਨਾਲ ਪਤਾ ਨਹੀਂ ਰੀਕੰਟੈਂਟ ਦਾ ਨਾ ਮੇਲ ਭੇਜੀ ਸੀ। ਤੇ ਉਹ ਸ਼ਾਇਦ ਹੁਣ ਕੁਛ ਦਿਨਾਂ ਬਾਅਦ ਮੈਂ ਕਿਹਾ ਵੀ ਫਿਰ ਦੁਬਾਰਾ ਕਰਕੇ ਦੇਖ ਲਈਂ, ਜੇ ਹੋ ਗਿਆ ਤਾਂ, ਤੇ ਜੇ ਨਹੀਂ ਤਾਂ ਫਿਰ ਠੀਕ ਆ, ਕਿਉਂਕਿ ਉਹ ਕੰਟੈਂਟ ਆਪਦਾ ਨਹੀਂ ਸੀ, ਵੀਡੀਓ ਦੂਜੇ ਦੀ ਪਾਈ ਸੀ। ਬਾਕੀ ਉਹਨੂੰ ਸਬਸਕ੍ਰਾਈਬਰ ਤਾਂ ਮਿਲ ਗਿਆ, ਚੱਲ ਠੀਕ ਹੈ, ਸਬਸਕ੍ਰਾਈਬਰ 20-22 ਹਜ਼ਾਰ ਤੱਕ ਹੋ ਚੁੱਕੇ ਆ। ਤੇ ਬਾਕੀ ਦੇਖਦੇ ਹਾਂ ਕਿੱਦਾਂ ਕੀ ਬਣਦਾ। ਸ਼ਾਰਟ ਵੀਡੀਓ ਤੇ ਸੀ, ਜੇ ਕਿਤੇ ਲੌਂਗ ਵੀਡੀਓ ਹੁੰਦੀ, ਉਹਦੇ ਕਾਪੀਰਾਈਟ ਸਟ੍ਰਾਈਕ ਹੀ ਮਾਰਨੀ ਸੀ ਹੁਣ। ਇਹ ਬਚਾਅ ਰਹਿ ਗਿਆ। ਚੱਲ ਕੋਈ ਨਹੀਂ, ਚੈਨਲ ਤਾਂ ਹੌਲੀ ਹੌਲੀ ਹੋ ਹੀ ਜਾਣਾ ਗਰੋ। ਲੈ ਵੀ ਸਕੂਲ ਜਾ ਕੇ ਆਈਏ ਅਵੀ ਪਰੀ ਦੇ, ਜਿਹੜੀਆਂ ਫੋਟੋਆਂ ਫੋਟੋਆਂ ਕਰਾ ਕੇ ਆਉਣੇ ਆ। ਪਤਾ ਨਹੀਂ ਕੀ ਚੱਕਰ, ਉੱਥੇ ਪਤਾ ਲੱਗੂ ਕਿ ਮੀਟਿੰਗ ਹੀ ਨਾ ਹੋਵੇ ਤਾਂ। ਚਲੋ ਚਲੋ, ਮੋਟਰਸਾਈਕਲ ਆਪਾਂ ਉਹ ਖੜ੍ਹਾ ਤਾ ਛਾਵੇਂ ਗਰਮ ਹੋਣ ਵਾਸਤੇ।
ਲੈ ਵੀ ਆਪਾਂ ਅਭੀ ਪਰੀ ਦੇ ਸਕੂਲ ਆਪਾਂ ਪਹੁੰਚ ਚੁੱਕੇ ਆਂ ਤੇ ਹੁਣ ਚੱਲਦੇ ਆਂ ਤੇ ਕੰਮ ਜਿਹੜਾ ਹੈਗਾ ਉਹ ਨਿਬੇੜ ਕੇ ਤੇ ਆਉਣੇ ਆਂ ਫਿਰ। ਕੀ ਹੈਗਾ ਵਾ? ਹਾਂ, ਚਲੋ ਫਿਰ। ਤੇ ਫੋਟੋ ਇੱਕ ਅੱਧੀ ਹੋਈ ਆ, ਹੋ ਗਈ। ਤੇ ਬਸ ਇੰਨਾ ਹੀ ਕੰਮ ਸੀਗਾ ਤੇ ਚੱਲਦੇ ਆਂ। ਲੈ ਵੀ ਮਿੱਤਰ ਪਿਆਰਿਓ, ਥੋੜ੍ਹਾ ਜਿਹਾ ਸਮਾਨ ਵੀ ਲੈਣ ਵਾਲਾ ਸੀ ਤੇ ਲਿਆ ਵਾ ਮਨਿਆਰੀ ਤੋਂ। ਤੇ ਰੇਹੜੀ ਤੇ ਆ ਗਏ ਤੇ ਸਿਮਰਨ ਕਹਿੰਦੀ ਬਨਾਨਾ ਸ਼ੇਕ ਪੀਣਾ ਐ, ਹੋਰ ਕੁਛ ਖਾਣਾ ਪੀਣਾ ਹੀ ਨਹੀਂ। ਤੇ ਮੈਂ ਕਿਹਾ ਚਲੋ, ਮੈਂ ਕਿਹਾ ਪੀ ਕੇ ਫਿਰ ਚੱਲਦੇ ਆਂ। ਇੱਧਰ ਰੋਡ ਚੱਲਦਾ ਸਾਹਮਣੇ, ਅੱਡੇ ਦੇ ਕੋਲ ਬੈਠੇ ਆਂ ਕਿਸ਼ਨਪੁਰੇ ਵਾਲੇ। ਲੈ ਵੀ ਇਹ ਹੈਗੀ ਸਾਡੀ ਹੁਣ ਵਾਪਸੀ, ਵਾਪਸ ਜਾ ਰਹੇ ਆਂ ਵਾਪਸ। ਬਾਕੀ ਮੌਸਮ ਹੋ ਗਿਆ, ਬੱਦਲ ਹੋ ਗਿਆ ਵਧੀਆ, ਠੰਡਾ ਠੰਡਾ ਮੌਸਮ ਹੋ ਗਿਆ। ਲੈ ਵੀ ਘਰੇ ਪਹੁੰਚ ਗਏ ਆਂ। ਇੱਧਰੋਂ ਆਇਆ ਬੱਦਲ ਮਗਰੋਂ। ਬਾਕੀ ਗਰਮੀ ਬਹੁਤ ਪਾਈ ਖੜਾ ਸਾਡਾ। ਇਹ ਲਿਆਉਣ ਵਾਲਾ ਸੀ ਥੋੜ੍ਹਾ ਜਿਹਾ ਸਮਾਨ, ਉਹ ਲੈ ਕੇ ਆਂਦਾ ਤੇ ਸਕੂਲੋਂ ਗੇੜਾ ਮਾਰ ਕੇ ਆ ਗਏ। ਆਹ ਬਲਬ ਨਹੀਂ ਸੀ ਬੰਦ ਕੀਤਾ, ਇਹ ਕਰਨਾ ਸੀ ਬੰਦ। ਲੈ ਵੀ, ਕਿਆ ਬਾਤਾਂ ਬਣੀਆਂ। ਮੀਂਹ ਵਾਲਾ ਕਰਤਾ, ਮੀਂਹ ਵਾਲਾ। ਗੱਦਾ ਲਾਹ ਕੇ ਲਈਏ ਛੇਤੀ ਛੇਤੀ, ਉੱਤੇ ਪਿਆ। ਹਾਂ ਪਿਆ, ਸੁੱਕ ਗਿਆ। ਲੈ ਵੀ ਲਾਹ ਲਿਆ ਤੇ ਸਾਡੀ ਚਾਹ ਵੀ ਬਣਦੀ ਪਈ ਐ। ਤੇ ਮੌਸਮ ਮੀਂਹ ਵਾਲਾ ਬਣ ਗਿਆ ਪੂਰਾ। ਆਵੇ ਜਵਾਕ ਵੀ ਆ ਗਏ ਸਾਡੇ ਸਕੂਲੋਂ। ਨਹਾ ਨੂਹ ਲਿਆ? ਹਾਂ। ਅਭੀ ਕਿੱਥੇ?
ਮੈਂ ਸਾਬਣ ਵੀ ਲਾਇਆ ਸੀ, ਮੈਂ
ਹਾਂ, ਠੀਕ ਹੈ।
ਮੈਂ ਬੁਰਸ਼ ਵੀ ਕੀਤਾ, ਵੇਖੀਂ।
ਬੁਰਸ਼ ਵੀ ਕਰ ਲਿਆ? ਠੀਕ ਹੈ, ਠੀਕ ਹੈ ਪੁੱਤ, ਕੋਈ ਨਹੀਂ।
ਅਭੀ ਕਰ। ਮੰਮਾ, ਚਾਹ ਦੇ ਦੇ। ਚਾਹ ਦੇ ਦੇ।
ਲੈ ਵੀ ਮੀਂਹ ਪੈਣਾ ਸ਼ੁਰੂ ਹੋ ਗਿਆ ਅੱਜ ਫੇਰ।
ਮੈਂ ਵੀ ਸੂਏ ਤੇ ਖੜ੍ਹਾ Fatehpur ਵਾਲੇ, ਆਇਆ ਸੀ Fatehpur ਤੇ ਉੱਥੋਂ ਲੈ ਕੇ ਆਉਣਾ ਸੀ ਮੈਗੀ ਮਸਾਲਾ ਲੈ ਕੇ ਆਉਣਾ ਸੀ, ਥੋੜ੍ਹੇ ਨਿਊਡਲ ਸੀ ਤੇ ਬਸ ਇੱਕ ਸੌਸ ਲੈ ਕੇ ਆਉਣੀ ਸੀ, ਪਰ ਇੱਥੋਂ ਮਿਲਿਆ ਨਹੀਂ। ਫਿਰ ਮੀਂਹ ਪੈਂਦਾ ਸੀ, ਫਿਰ ਮੈਂ ਕਿਹਾ ਹੁਣ ਖਿੱਚੀਏ ਇੱਧਰੋਂ, ਤੇ ਮੀਂਹ ਹਾਲੇ ਵੀ ਪਈ ਜਾਂਦਾ ਵਾ ਨਿੱਕਾ ਨਿੱਕਾ ਤੇ, ਪਰ ਮੈਂ ਸਮਾਨ ਲੈ ਆਇਆ, ਫਿਰ ਬਰੈੱਡ ਵੀ ਲੈ ਆਇਆ, ਸੌਸ ਵੀ ਲੈ ਆਇਆ, ਨਿਊਡਲ ਵੀ, ਨਿਊਡਲ ਦਾ ਇੱਕ ਪੈਕਟ ਹੋਰ ਲੈ ਆਇਆ। ਤੇ ਮੈਂ ਕਿਹਾ ਚਲੋ ਭਿੱਜ ਤਾਂ ਜਾਣਾ ਹੀ ਆ। ਉੱਥੋਂ ਲਿਫਾਫਾ ਲਿਆ, ਮੈਂ ਕਿਹਾ ਕੱਪੜੇ ਤਾਂ ਭਿੱਜੇ ਪਏ ਆ। ਓਨਾ ਨਾ ਮੀਂਹ ਪਈ ਜਾਂਦਾ ਵੀ ਜਿੰਨੇ 3 ਕਿਲੋਮੀਟਰ ਵਿੱਚ ਜਾ ਕੇ ਨਾ ਬੰਦਾ ਵੀ ਪੂਰਾ ਭਿੱਜ ਸਕਦਾ, ਠੀਕ ਹੈ। ਤੇ ਸਮਾਨ ਲੈ ਆਂਦਾ ਵਾ ਹੁਣ। ਮੈਂ ਕਿਹਾ ਮੀਂਹ ਦਾ ਨਾਲੇ ਨਜ਼ਾਰਾ ਲਈਏ, ਨਾਲੇ ਮਾੜੀ ਜਿਹੀ ਵੀਡੀਓ ਬਣਾਈਏ, ਠੀਕ ਹੈ। ਬੱਦਲ ਚਾਰੋਂ ਪਾਸੇ ਫੈਲਿਆ ਆ ਪੂਰਾ ਤੇ ਸੂਏ ਤੇ ਖੜ੍ਹਾ ਵਾਂ। ਤੇ ਚੱਲੀਏ ਹੁਣ ਲੈ ਕੇ ਤੇ ਸਮਾਨ ਸਮੂਨ ਤਿਆਰ ਕਰੀਏ, ਰੈਡੀ ਬਣਾਈਏ, ਠੀਕ ਹੈ ਜੀ। ਓਹੋ, ਕਾਂਬਾ ਛੁੱਟਣ ਲੱਗ ਗਿਆ, ਠੰਡ ਲੱਗਦੀ ਪਈ ਆ। ਲੈ ਵੀ ਆਪਣੇ ਵਾਲੇ ਰਾਹ ਤੇ, ਆਪਣੇ ਵਾਲੇ ਮਤਲਬ ਘਰਾਂ ਵੱਲ ਤਾਂ ਜਦੋਂ ਮੈਂ ਉੱਥੋਂ ਘਰੋਂ ਤੁਰਿਆ ਉਦੋਂ ਵੀ ਘੱਟ ਸੀ ਮੀਂਹ, ਤੇ ਇੱਧਰ ਨੂੰ ਆ ਕੇ ਫਿਰ ਘੱਟ ਗਿਆ। ਮਤਲਬ ਆਹ ਪਿੰਡ ਵਿੱਚ ਤੇ ਪਿੰਡ ਤੋਂ ਬਾਹਰ ਨੂੰ ਪਰੇ ਪਰੇ ਨੂੰ ਵੱਧ ਆ, ਇੱਧਰੋਂ ਦੁੱਗਣਾ ਜਿੰਨਾ ਇੱਥੇ ਹੈ ਨਾ, ਇੱਥੇ ਤਾਂ ਬਹੁਤ ਘੱਟ ਆ। ਤੇ ਬਸ ਪਹੁੰਚ ਗਏ ਆਪਾਂ ਲੈ ਕੇ ਸਮਾਨ ਤੇ ਅੱਜ ਖਾਵਾਂਗੇ ਨੂਡਲਸ, ਨੂਡਲਸ ਲੈ ਕੇ। ਆਪਾਂ ਵੀਡੀਓ ਬਣਾਈ ਤੇ ਜਾਂਦੇ ਆਂ, ਪਰ ਆਪਣਾ ਨਾ ਮੋਬਾਈਲ ਇੰਨੀ ਚਾਲ ਚੱਲਦਾ ਨਹੀਂ, ਜਿੰਨੀਆਂ ਜਿੰਨੀਆਂ ਕਣੀਆਂ ਡਿੱਗਦੀਆਂ, ਜੇ ਕਿਤੇ ਉਹੋ ਜਿਹੀ ਵੱਧ ਪੈ ਗਈ ਕਿਸੇ ਉਸੇ ਉਹੋ ਜਿਹੀ ਜਗ੍ਹਾ ਤੇ, ਬਸ ਫਿਰ ਖੜ੍ਹ ਜਾਣਾ ਕੰਮ। ਪਰ ਡਰਨ ਦੀ ਨਹੀਂ ਲੋੜ, ਮੈਂ ਡਰਦਾ ਡਰਦਾ ਹੁਣ ਘੱਟ ਹੀ ਆ ਇਹਦੇ ਤੋਂ। ਮੈਨੂੰ ਐਂ ਹੁੰਦਾ ਵੀ ਜਿਹੜੇ ਸ਼ਾਟ ਕੱਢਣ ਵਾਲੇ ਉਹ ਕੱਢੀਏ, ਤਾਂ ਕਰਕੇ। ਲੈ। ਲੈ ਵੀ ਮਿੱਤਰੋ, ਆ ਗਿਆ ਸਮਾਨ। ਓਹ, ਕਾਂਬਾ ਬਹੁਤ ਛੁੱਟਦਾ, ਠੰਡ ਲੱਗੀ ਜਾਂਦੀ ਬਹੁਤ। ਉੱਧਰ ਤਾਂ ਵੱਧ ਸੀ ਵੈਸੇ, ਇੱਧਰ ਤਾਂ ਕੁਛ ਵੀ ਨਹੀਂ ਪੈਂਦਾ ਪਿਆ। ਉਹ ਨਿੱਕੇ ਨਿੱਕੇ ਕਣੀਆਂ ਦਾ ਪਤਾ ਲੱਗਦਾ ਤਾਂ ਮੂਤਰ ਜਿਹੇ ਦੇ ਵਿੱਚ।
ਲੈ ਵੀ ਪਿਆਜ਼ ਚੀਰ ਰਹੇ ਆਂ। ਤੇ ਇੱਧਰ ਵੇਖੋ ਮੀਂਹ ਪਈ ਜਾਂਦਾ। ਤੇ ਇਹ ਤਿਆਰੀ ਹੋ ਗਈ ਹੈ ਨਿਊਡਲਸ ਦੀ, ਠੀਕ ਹੈ। ਆਹ ਇਕੱਲੇ ਪਿਆਜ਼ ਆ, ਸ਼ਿਮਲਾ ਮਿਰਚ ਦਾ ਭੁੱਲ ਗਿਆ ਚੇਤਾ, ਚੇਤਾ ਨਹੀਂ, ਮਤਲਬ ਇਹਨਾਂ ਮੰਗਾਈ ਨਹੀਂ, ਤਾਂ ਕਰਕੇ ਰਹਿ ਗਈ। ਤੇ ਬਾਕੀ ਤੇ ਚਲੋ ਸਾਰਾ ਸਮਾਨ ਆ ਚੁੱਕਿਆ। ਤੇ ਮੀਂਹ ਦੇ ਮੌਸਮ ਵਿੱਚ ਵੈਸੇ ਤਾਂ ਪਕੌੜੇ ਹੁੰਦੇ ਆ, ਪਰ ਇੱਧਰ ਨਿਊਡਲ ਚੱਲੂਗਾ ਅੱਜ। ਅਸੀਂ ਨਿਊਡਲ ਖਾਣਾ ਪਸੰਦ ਕਰਾਂਗੇ ਅੱਜ। ਸਹੀ ਹੈ ਨਾ?
ਹਾਂ।
ਹਾਂ, ਬਸ ਆਹ ਰਹਿ ਗਿਆ ਇੱਕ ਇੰਨਾ ਕੁ ਕੱਟਣ ਵਾਲਾ। ਉਧਰ ਸਾਡਾ ਰੱਖਿਆ ਹੋਇਆ ਨਿਊਡਲ ਉਬਲੀ ਜਾਂਦਾ। ਤੇ ਲਾਈਟ ਜਗਾਉਣ ਵਾਲੀ ਆ, ਉਹ ਜਗਾਉਣੇ ਆ ਤੇ ਫਿਰ ਚਾਨਣ ਜਿਹਾ ਹੋਊਗਾ ਮਾੜਾ ਮੋਟਾ। ਹਿੱਲ ਗਈ ਉੱਥੇ ਤੇ ਤਾਰ। ਤੇ ਬਾਕੀ ਇੱਕ ਗੱਲ ਹੋਰ ਆ, ਅਸੀਂ ਬ੍ਰੈਡ ਵੀ ਲੈ ਕੇ ਆਏ ਆ, ਪਤਾ ਨਹੀਂ ਕੋਈ ਵੀ ਨਹੀਂ ਪਤਾ ਵੀ ਬ੍ਰੈਡ ਵੀ ਬਣਾਈ, ਕਿਉਂਕਿ ਅੱਜ ਰੋਟੀ ਤਾਂ ਬਣਨੀ ਨਹੀਂ ਤੇ ਅੱਜ ਨਿਊਡਲ ਤੇ ਬ੍ਰੈਡ ਪਕੌੜੇ ਚੱਲਣਗੇ। ਹੈਂ, ਬ੍ਰੈਡ ਪਕੌੜੇ? ਨਹੀਂ, ਨਹੀਂ ਬਈ, ਨਹੀਂ।
ਬ੍ਰੈਡ ਸਨੈਕਸ ਬਣਾਣੇ।
ਅੱਛਾ। ਚਲੋ ਕੋਈ ਵੀ ਹੈ, ਅੱਜ ਰੋਟੀ ਨਹੀਂ ਬਣਨੀ, ਅੱਜ ਆਹੀ ਚੱਲੂਗਾ। ਲੈ ਵੀ, ਰੈਡੀ ਹੋ ਗਿਆ ਨਿਊਡਲ। ਮੀਂਹ ਪਈ ਜਾਂਦਾ ਹਲੇ ਵੀ ਨਿੱਕਾ ਨਿੱਕਾ। ਤੇ ਅੰਦਰ ਤੁਹਾਨੂੰ ਦਿਖਾਉਣਾ ਆ ਕਿਉਂ ਚੱਲੀ ਜਾਂਦਾ ਇੱਧਰ ਥਾਲੀ। ਕਿਵੇਂ, ਸਵਾਦ? ਮਿਰਚਾਂ ਲੱਗ। ਲੈ ਵੀ ਕੋਠੇ ਦੇ ਉੱਪਰ ਆਇਆ ਸੀ ਤੇ ਮੀਂਹ ਉਸੇ ਰਫ਼ਤਾਰ ਦੇ ਵਿੱਚ ਪਈ ਜਾਂਦਾ, ਥੋੜ੍ਹਾ ਜਿਹਾ ਘਟਿਆ ਅੱਗੇ ਨਾਲੋਂ। ਤੇ ਮੈਂ ਕਿਹਾ ਚੱਲ ਵੀਡੀਓ ਤਾਂ ਕਰਦੇ ਆਂ ਐਂਡ। ਨਿਊਡਲ ਵਗੈਰਾ ਖਾ ਕੇ ਤੇ ਆਇਆ ਤੇ ਬਾਕੀ ਹਲੇ ਵੀ ਨਾ ਚਾਨਣਾ ਇੰਨਾ ਹੈਗਾ। ਵੈਸੇ 6 ਕੁ ਵਜੇ ਦਾ ਟਾਈਮ ਹੋ ਚੁੱਕਿਆ, 6 ਵੱਜ ਕੇ 5 ਕੁ ਮਿੰਟ। ਤੇ ਬੱਦਲ ਸਾਰਾ ਰਚ ਪਿਆ, ਸਾਰਿਆਂ ਪਾਸੇ ਨਾ ਇੱਕੋ ਜਿਹਾ ਹੋਇਆ ਪਿਆ ਵਾ। ਤੇ ਬਾਕੀ ਦੇਖੋ ਰਾਤ ਨੂੰ ਕੀ ਕਰਦਾ ਮੀਂਹ ਬਾਰੇ। ਤੇ ਬਸ ਠੀਕ ਆ, ਅੱਜ ਦੀ ਵੀਡੀਓ ਦੇ ਵਿੱਚ ਆਹ ਕੁਝ ਹੀ ਸੀ ਬਸ ਅੱਜ ਦੀ ਵੀਡੀਓ ਵਿੱਚ, ਹੈ ਨਾ। ਤੇ ਕੇਲੇ ਹੋਣੀ ਗਏ ਸੀ, ਉਹਨਾਂ ਨਾਲ ਫੋਨ ਕੀਤਾ ਨਾ ਕੁਛ, ਪਤਾ ਨਹੀਂ ਹੁਣ ਕੀ ਬਣਿਆ ਉਹ, ਹੈ ਨਾ। ਕੰਮ ਉਹਨਾਂ ਦਾ ਚੱਲ ਹੈਗਾ ਤਾਂ ਥੋੜ੍ਹਾ ਹੀ ਸੀ। ਤੇ ਬਾਕੀ ਅਗਾਂਹ ਯਾਰ ਕੰਮ ਦੀ ਕੋਈ ਆ ਹੀ ਨਹੀਂ ਰਹੀ। ਸਪਰੇਅ ਸਪਰੂ ਨੂੰ ਕੋਈ ਕਹਿ ਹੀ ਨਹੀਂ ਰਿਹਾ। ਉਦੋਂ ਬਾਅਦ ਉਹ ਜਦੋਂ ਪਹਿਲਾਂ ਮੀਂਹ ਤੋਂ ਪਹਿਲਾਂ ਵਾਲਾ ਸੀ, ਉਦੋਂ ਤਾਂ ਕੰਮ ਬਹੁਤ ਅੱਗੇ ਹੈਗਾ ਸੀ, ਪਰ ਉਹ ਸਾਰਾ ਹੀ ਬੰਦ ਹੀ ਹੋ ਗਿਆ। ਪਤਾ ਨਹੀਂ ਕੀ ਚੱਕਰ ਹੈ, ਮਤਲਬ ਜਿਨ੍ਹਾਂ ਜਿਨ੍ਹਾਂ ਕਰਾਉਣੀ ਸੀ ਉਹ ਉਹਨਾਂ ਨੇ ਉਦੋਂ ਬਾਅਦ ਕਿਹਾ ਹੀ ਨਹੀਂ। ਇੱਕ ਘਰ ਦੇ ਹੀ ਕੀਤੀ, ਬਾਕੀ ਜਿਹੜੇ ਦੋ ਤਿੰਨ ਘਰ ਸੀ ਉਹਨਾਂ ਦਾ ਨਾਂ ਹੀ ਨਹੀਂ ਲਿਆ ਬਾਅਦ 'ਚ। ਤੇ ਚਲੋ ਠੀਕ ਹੈ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਓਕੇ।